ਸਰਕਾਰਾਂ ਕਰਦੀਆਂ ਕੀ? 420 ਨਹੀਂ ਚਲੇਗੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਬੀਕੇਯੂ ਏਕਤਾ ਉਗਰਾਹਾਂ, ਜ਼ਿਲ੍ਹਾ ਪਟਿਆਲਾ ਪ੍ਰਧਾਨ।
17 ਤਰੀਕ ਤੋਂ ਧਰਨਾ ਲਾਇਆ, ਕੀ ਰਣਨੀਤੀ ਬਣੀ ਅੱਗੇ?
ਅੱਜ ਜਿਹੜਾ ਸਾਡਾ ਮੋਰਚਾ ਹੈ ਉਹ ਚੌਥੇ ਦਿਨ ਦੇ ਵਿੱਚ ਪਹੁੰਚਿਆ ਹੈ ਤੇ ਬਾਕੀ ਅੱਜ 20 ਤਰੀਕ ਦੇ ਦਿਨ ਜਿਹੜੀਆਂ ਭਾਰਤ ਦੇ ਪੰਜਾਬ ਦੀਆਂ ਦੂਜੀਆਂ ਜਥੇਬੰਦੀਆਂ ਨੇ ਉਹ ਵੀ ਮੈਦਾਨ ਦੇ ਵਿੱਚ ਆਈਆਂ ਨੇ। ਜਿਹੜੇ ਬੀਜੇਪੀ ਦੇ ਹੋਰ ਮੰਤਰੀ ਨੇ, ਕੋਈ ਛੋਟੇ ਆਗੂ ਨੇ ਇਹਨਾਂ ਦੇ, ਉਹਨਾਂ ਦੇ 12 ਅੱਗੇ ਵੀ ਅੱਜ ਜਿਹੜਾ ਸੰਯੁਕਤ ਮੋਰਚਾ ਪੰਜਾਬ ਦਾ ਬਣਿਆ ਹੋਇਆ 32 ਜਥੇਬੰਦੀਆਂ ਦਾ, ਉਹਨਾਂ ਨੇ ਆ ਕੇ ਵੀ ਉਹ ਘੇਰ ਲਿਆ। ਬਾਕੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਾਂ ਤਾਲਮੇਲ ਰੂਪ ਦੇ ਵਿੱਚ ਜੇ ਜਿੱਥੇ ਸਾਡੀ ਬੀਕੇਯੂ ਏਕਤਾ ਉਗਰਾਹਾਂ ਬੈਠੀ ਸੀ, ਉਹ ਮੋਰਚਾ ਆਪਾਂ ਨੇ ਇਹਦੇ ਹਵਾਲੇ ਕਰਿਆ, ਇਹਨਾਂ ਨੂੰ ਸੰਭਾਇਆ। ਮਤਲਬ ਐ ਤਾਲਮੇਲ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਬੀਜੇਪੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਆਉਣ ਵਾਲੀ 22 ਤਰੀਕ ਨੂੰ ਜਿਹੜੀ ਵੱਡੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਆਪਾਂ ਬਣਾਉਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਪੂਰੇ ਭਾਰਤ ਦੇ ਵਿੱਚ ਬਣੇ। ਜਿਵੇਂ ਤੁਸੀਂ ਦੱਸਿਆ ਵੀ ਜਿਹੜੀ ਰਾਜੇ ਦੀ ਬੇਟੀ ਹੈ ਉਹ ਮੋਦੀ ਨੂੰ ਮਿਲੀ ਹੈ, ਇਸੇ ਤਰ੍ਹਾਂ ਜਦ ਪੂਰੇ ਭਾਰਤ ਦੇ ਵਿੱਚ ਪੂਰੇ ਭਾਰਤ ਦੇ ਮੰਤਰੀ ਸ਼ੰਤਰੀ ਜਾ ਕੇ ਉਹਨਾਂ ਨੂੰ ਮੋਦੀ ਨੂੰ ਮਿਲਣਾ ਪੈਣਾ ਹੈ, ਉਸ ਗੱਲ ਤੋਂ ਝੁਕਾਉਂਦੇ ਵੀ ਸਰਕਾਰ ਨੇ ਆਉਣਾ। ਜਿਹੜੀ ਐਮਐਸਪੀ ਦੀ ਗਰੰਟੀ ਹੈ ਜਿਹੜੀ ਉਹ ਕਰੇ ਬਿਨਾਂ ਸਰਕਾਰ ਜਿਹੜੇ ਲੋਕ ਨੇ ਉਹ ਘਰਾਂ ਨੂੰ ਬੈਠਣਗੇ ਨਹੀਂ, ਲਗਾਤਾਰ ਸੰਘਰਸ਼ਾਂ ਦੇ ਮੈਦਾਨ ਵਿੱਚ ਰਹਿਣਗੇ।
ਕੀ ਰਣਨੀਤੀ ਰਹੇਗੀ ਹੁਣ, ਕਿਉਂਕਿ ਕਿਸਾਨ ਵੀ ਮੌਤ ਦੇ ਘਾਟ ਉਤਰਦੇ ਜਾ ਰਹੇ ਆ? ਪਿਛਲੇ ਧਰਨੇ 'ਚ ਵੀ 750 ਦੇ ਲਗਭਗ ਕਿਸਾਨ ਦੀ ਸ਼ਹੀਦ ਹੋਏ ਸੀ।
ਦੇਖੋ, ਰਣਨੀਤੀ ਜਿਹੜੇ ਸਾਡੇ ਸਾਥੀ ਸ਼ਹੀਦ ਹੁੰਦੇ ਨੇ ਇਹਦੇ ਉੱਪਰ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਸਾਡਾ 10 ਲੱਖ ਰੁਪਈਆ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਤੇ ਕਰਜ਼ੇ ਤੇ ਲੀਕ। ਜਦੋਂ ਤੱਕ ਸਰਕਾਰ ਕਰਦੀ ਨਹੀਂ ਹੈਗੀ ਉਦੋਂ ਤੱਕ ਅਸੀਂ ਸਾਡੇ ਸਾਥੀ ਜਿਹੜੀ ਡੈੱਡ ਬੋਡੀ ਹੈ ਉਹ ਫਰਿੱਜ ਦੇ ਵਿੱਚ ਲਾ ਕੇ ਰੱਖੀ ਹੋਈ ਹੈ, ਉਦੋਂ ਤੱਕ ਉਹਦਾ ਦਾਹ ਸੰਸਕਾਰ ਨਹੀਂ ਕਰਦੇ। ਬਾਕੀ ਇਹ ਸਰਕਾਰ ਨੂੰ ਮਨਾਉਣ ਵਾਸਤੇ, ਇਸ ਮੰਗ ਨੂੰ ਮਨਾਉਣ ਵਾਸਤੇ ਅਸੀਂ ਪੰਜਾਬ ਪੱਧਰੀ ਇਹਦੇ ਤੇ ਇੱਕ ਨੀਤੀ ਬਣਾਵਾਂਗੇ, ਇੱਕ ਸਿਸਟਮ ਬਣਾਵਾਂਗੇ ਵੀ ਕਿਵੇਂ ਸਰਕਾਰ ਨੂੰ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਨੇ ਇਹਨਾਂ ਨੂੰ ਮੁਆਵਜ਼ਾ ਦੇਣ ਵਾਸਤੇ ਮਜਬੂਰ ਕਰੀਏ। ਕਿਉਂਕਿ ਦੇਖੋ, ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਸ਼ਹੀਦਾਂ ਨੂੰ ਅਸੀਂ ਕਰੋੜ ਕਰੋੜ ਰੁਪਈਆ ਦੇਵਾਂਗੇ, ਪਰ ਇੱਕ ਪਾਸੇ ਜਿਹੜੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ਾਂ ਦੇ ਵਿੱਚ ਸ਼ਹੀਦ ਹੁੰਦੇ ਨੇ ਉਹਦੇ ਕੋਲ ਅਸੀਂ 10 ਲੱਖ ਰੁਪਈਏ ਦੀ ਮੰਗ ਕਰਦੇ ਹਾਂ, ਉਹ ਵੀ ਦੇਣ ਨੂੰ ਤਿਆਰ ਨਹੀਂ ਹੈਗੀ। ਅੱਜ ਦੂਜਾ ਦਿਨ ਹੋ ਗਿਆ ਸਾਡੇ, ਤੀਜੇ ਦਿਨ ਦੇ ਵਿੱਚ ਸਾਡੇ ਸਾਥੀ ਨੂੰ ਡੈੱਡ ਹੋਏ ਨੂੰ ਹੋ ਗਏ, ਫਰਿੱਜ ਦੇ ਵਿੱਚ ਲੱਗੀ ਹੋਈ ਹੈ ਬੋਡੀ, ਹਜੇ ਵੀ ਉਹੀ ਪੰਜ ਪੰਜ ਦੇ ਦਿੰਦੇ ਆ ਜੀ, ਫਲਾਣਾ ਕਰ ਦੇਣਾ ਜੀ, ਇਹੋ ਜਿਹੀਆਂ ਗੱਲਾਂ ਜਿਹੜੀਆਂ ਐਸਡੀਐਮ ਵੱਲੋਂ ਆ ਰਹੀਆਂ ਨੇ। ਕੋਈ ਬਹੁਤਾ ਅਸੀਂ ਮੰਨ ਲਓ ਇਹ ਗੱਲਾਂ ਨੂੰ ਬਿਲਕੁਲ ਪ੍ਰਵਾਨ ਨਹੀਂ ਕਰਦੇ। 10 ਲੱਖ ਰੁਪਈਆ ਪਰਿਵਾਰ ਦੇ ਜਿਹਨੂੰ ਨੌਕਰੀ ਕਰਜ਼ੇ ਤੇ ਲੀਕ ਬਣਾ ਕੇ ਹੀ ਅਸੀਂ ਸਾਡੇ ਸਾਥੀ ਜਿਹੜਾ ਸੰਸਕਾਰ ਆ ਜਿਹੜਾ ਫਿਰ ਕਰਾਂਗੇ।
ਇਦਾਂ ਹੀ ਚੱਲੂਗਾ ਇਹ ਧਰਨਾ ਜਦ ਤੱਕ ਮੰਗਾਂ ਨਹੀਂ ਪੂਰੀਆਂ ਹੋਣੀਆਂ?
22 ਤੱਕ ਫਿਲਹਾਲ ਸਾਡੀ ਰੂਪਰੇਖਾ ਇਸ ਧਰਨੇ ਦੀ ਇਹੀ ਰਹੂਗੀ। ਉਦੋਂ ਅੱਗੇ ਸਾਡੀ ਸੂਬਾ ਕਮੇਟੀ ਕੀ ਕਾਲ ਦਿੰਦੀ ਹੈ, ਅਸੀਂ ਉਹਦੇ ਉਸ ਤਰ੍ਹਾਂ ਫੁੱਲ ਚੜਾਵਾਂਗੇ।
ਉਹ ਜਦੋਂ ਪਹਿਲਾ ਮੋਰਚਾ ਲੱਗਿਆ, ਉਦੋਂ ਬਾਦਲਾਂ ਦੀ ਸਾਂਝ ਸੀ ਉਹਨਾਂ ਦੇ ਨਾਲ, ਉਦੋਂ ਉਹਨਾਂ ਨੂੰ ਕਹਿਣਾ ਪੈ ਗਿਆ ਵੀ ਅਸੀਂ ਤਾਂ ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈ। ਆ ਦੁਬਾਰੇ ਫੇਰ ਸੰਬੰਧ ਬਣਾਉਣ ਲੱਗੇ। ਤੇ ਇਸ ਕਰਕੇ ਇਹ ਲੋਕ ਨੇ, ਲੋਕਾਂ ਦੀ ਤਾਕਤ ਆ। ਇਸ ਕਰਕੇ ਇਹਨਾਂ ਨੂੰ ਵੀ ਪਤਾ ਕਿ ਵੋਟਾਂ ਤਾਂ ਤਾਂ ਮਿਲਣਗੀਆਂ ਜੇ ਆ ਕਿਸਾਨਾਂ ਦਾ ਸਹੀ ਮਸਲਾ ਹੱਲ ਹੋਊਗਾ। ਇਹ ਕਰਵਾ ਦੇਣ, ਕੋਈ ਕਰਵਾ ਦੇ, ਅਸੀਂ ਤਾਂ ਕਹਿੰਦਾ ਕਿਸਾਨਾਂ ਦਾ ਜਿਹੜਾ ਮਸਲੇ ਨੇ ਉਹ ਉਹਨਾਂ ਦਾ ਹੱਲ ਕੀਤਾ ਜਾਵੇ।
ਨਜ਼ਦੀਕ ਹੀ ਤੁਸੀਂ ਧਰਨਾ ਲਾਇਆ ਹੈ, ਮੁੱਖ ਮੰਤਰੀ ਜਾਂ Captain Amrinder Singh ਜਾਂ ਉਹਨਾਂ ਦਾ ਪਰਿਵਾਰਿਕ ਮੈਂਬਰ ਕੋਈ ਆਇਆ ਤੁਹਾਡੇ ਵਿੱਚ?
ਨਹੀਂ, ਇੱਥੇ ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ। ਉਹ ਇਹ ਹੁੰਦਾ ਜਦੋਂ ਰਾਜੇ ਦੀ ਸਰਕਾਰ ਤੀ, ਉਦੋਂ ਤਾਂ ਸਾਨੂੰ ਉਹ ਨਹੀਂ ਪੱਟਣ ਟੱਪਣ ਦਿੱਤਾ, ਹੁਣ ਤਾਂ ਕਹਿੰਦੇ ਅੰਦਰ ਆ ਜਾਓ, ਅੰਦਰ ਬਹਿ ਜਾਓ। ਇਸ ਕਰਕੇ ਇਹ ਆ ਵੀ ਇਹ ਲੋਕਾਂ ਦੀ ਤਾਕਤ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾਵਾਂਗੇ, ਇਹ ਵੱਡੀ ਪੱਧਰ ਤੇ ਇਹ ਮੋਰਚੇ ਨੇ ਜਿਹੜੇ ਵਿਸਾਲ ਹੋਣਗੇ।
ਠੀਕ ਹੈ। ਕੀ ਨਾਮ ਹੈ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਰਣਨੀਤੀ ਹੈ ਧਰਨਾ, ਕੀ ਗੱਲਬਾਤ ਹੋਈ? ਧਰਨਾ ਵੱਧਦਾ ਜਾ ਰਿਹਾ ਹੈ, ਕਿਸਾਨ ਮੌਤ ਦੇ ਜਾ ਰਿਹਾ ਹੈ।
ਦੇਖੋ, ਰਣਨੀਤੀ ਇਹ ਆ, ਪੰਜਾਬ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਸਾਰੀਆਂ ਦੀ ਮੀਟਿੰਗ ਹੋਈ ਆ, ਸੰਯੁਕਤ ਕਿਸਾਨ ਮੋਰਚੇ ਦੀਆਂ ਪੰਜਾਬ ਵਾਲੀਆਂ ਜਥੇਬੰਦੀਆਂ, ਜਾਣੀ ਅੱਜ ਤੋਂ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਰਹਿੰਦੇ ਤੇ ਜਿਹੜੇ ਭਾਜਪਾ ਦੇ ਮੰਤਰੀ ਰਹਿੰਦੇ ਤੇ ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਅੱਗੇ, ਕਿਉਂਕਿ ਬੀਕੇਯੂ ਉਗਰਾਹਾਂ ਤਾਂ 17 ਤਰੀਕ ਤੋਂ ਬੈਠੀ ਆ ਲਗਾਤਾਰ, ਜਾਣੀ ਤਾਲਮੇਲ ਦੇ ਨਾਲ ਸਾਰੀਆਂ ਜਥੇਬੰਦੀਆਂ ਨੇ ਉਹ ਇਹਨਾਂ ਦੇ ਮੰਤਰੀ ਟੋਲ ਪਲਾਜ਼ੇ ਨੇ ਜਿਹੜੇ ਉਹ ਅੱਜ ਬੰਦ ਕਰ ਦਿੱਤੇ ਗਏ ਨੇ। ਇਸ ਕਰਕੇ ਜਿਹੜੀ ਸਰਕਾਰ ਪਿਛਲੇ ਦਿਨਾਂ 'ਚ ਮੀਟਿੰਗ ਕਰਕੇ ਗਈ ਆ, ਕਿਸਾਨਾਂ ਨੂੰ ਸੁਣਸਣਾ ਫੜਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਕਿਸਾਨਾਂ ਨੇ ਉਹ ਗੱਲ ਬੁੱਝ ਲਈ, ਕਿਸਾਨਾਂ ਨੇ ਕਹਿ ਤਾ ਕਿ ਅਸੀਂ ਤਾਂ ਸੰਘਰਸ਼ ਜਾਰੀ ਰੱਖਾਂਗੇ, ਸ਼ਾਂਤਮਈ ਤਰੀਕੇ ਦਾ ਸੰਘਰਸ਼ ਆ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਘੋਲ ਨੇ ਵਿਸਾਲ ਹੋਣਾ। ਇਸ ਕਰਕੇ ਇਹ ਵੱਡੀ ਪੱਧਰ ਦੇ ਉੱਤੇ ਇਹ ਸੰਯੁਕਤ ਮੋਰਚੇ ਦੀ ਮੀਟਿੰਗ ਹੋਣ ਜਾ ਰਹੀ ਹੈ ਹਿੰਦੁਸਤਾਨ ਪੱਧਰ ਦੀ 22 ਤਰੀਕ ਨੂੰ। ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਕੇ ਘੋਲ ਹੋਰ ਵਿਸਾਲ ਹੋਊਗਾ। ਜੋ ਫੈਸਲਾ ਹੋਊਗਾ ਸੰਯੁਕਤ ਮੋਰਚੇ ਦਾ, ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਲਾਗੂ ਕਰਾਂਗੇ। ਤੇ ਇਹ ਸਰਕਾਰ ਨੂੰ ਭੁਲੇਖਾ ਹੋਵੇ ਵੀ ਇਸ ਤਰੀਕੇ ਨਾਲ ਲੋਕਾਂ ਨੂੰ ਫੁੱਟ ਪਾ ਦਿਆਂਗੇ, ਡਰਾ ਦਿਆਂਗੇ, ਫਿਰ ਕੋਈ ਤਾਕਤਾਂ ਭੇਜ ਕੇ ਫੁੱਟ ਪਾ ਦਿਆਂਗੇ, ਇਹ ਨਹੀਂ ਹੋਣਾ। ਇਹ ਘੋਲ ਵੱਡੀ ਪੱਧਰ ਤੇ ਉੱਭਰ ਚੁੱਕਿਆ। ਇਸ ਕਰਕੇ ਲੋਕਾਂ ਦੇ ਸਮਝ ਪੈ ਗਈ ਗੱਲ ਵੀ ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਕਰੇ ਸਰਕਾਰ। ਇੱਥੇ ਇਹ ਨਹੀਂ ਹੈ ਵੀ ਕੰਟਰੈਕਟ ਕਰਾ ਦਿਓ, ਇਹ ਉਹੀ ਕੰਟਰੈਕਟ ਫਾਰਮਿੰਗ ਆ ਜਿਹੜੀ ਉਹਨੂੰ ਲਿਆਉਣਾ ਚਾਹੁੰਦੇ ਨੇ। ਇਹ ਲੋਕ ਨਹੀਂ ਇਸ ਗੱਲ ਤੇ ਆਉਣਗੇ। ਅਸੀਂ ਤਾਂ ਜੋ ਗੱਲਾਂ ਨੇ ਸਾਡੀਆਂ ਕਿ ਸਮੁੱਚਾ ਕਰਜ਼ਾ ਖਤਮ ਕਰੇ ਸਰਕਾਰ ਆ, ਭਾਰਤ WTO ਦੀਆਂ ਨੀਤੀਆਂ ਚੋਂ ਬਾਹਰ ਆਵੇ, ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਕਰੇ, ਓਨੀ ਦੇਰ ਇਹ ਘੋਲ ਆ ਜਿਹੜਾ ਚੱਲਦਾ ਰਹੂ।
ਸਰਕਾਰ, ਧਰਨਿਆਂ ਦੀ ਗੱਲ ਕਰੀਏ, ਪਿਛਲੀ ਧਰਨੇ ਵੀ 750 ਦੇ ਕਰੀਬ ਤੁਹਾਡੇ ਸਾਥੀ ਜਿਹੜੇ ਵੀਰ ਉਹ ਸ਼ਹੀਦ ਹੋਏ ਸੀ, ਹੁਣ ਵੀ ਤਿੰਨ ਦਾ ਆંકੜਾ ਵੱਧ ਗਿਆ, ਕਿੱਦਾਂ ਦੇਖਦੇ ਹੋ ਇਹਨੂੰ?
ਬਿਲਕੁਲ, ਇਹ ਇੱਥੋਂ ਦੀ ਹਕੂਮਤ ਆ ਜਿਹੜੀ ਜਾਣੀ ਜਿੱਥੇ ਜ਼ਬਰ ਕਰਕੇ ਲੋਕਾਂ ਨੂੰ ਡਰਾ ਰਹੀ ਆ, ਉੱਥੇ ਜਿਹੜੇ ਰਾਤ ਨੂੰ ਠੰਡੀਆਂ ਰਾਤਾਂ ਦੇ ਵਿੱਚ ਇੱਥੇ ਸਾਡੇ ਜਿਹੜੇ ਡਿਊਟੀ ਕਰ ਰਹੇ ਨੇ, ਜਿਹੜਾ ਕਿਸਾਨ ਸਾਡਾ ਬਠੋਈ ਪਿੰਡ ਆ, ਬਠੋਈ ਪਿੰਡ ਦਾ ਕਿਸਾਨ ਜਾਣੀ ਵਲੰਟੀਅਰ ਦੀ ਡਿਊਟੀ ਕਰਦਾ ਉਹ, ਨਰਿੰਦਰਪਾਲ ਆ, ਉਹਦੀ ਜਿਹੜੀ ਸ਼ਹਾਦਤ ਆ ਜਿਹੜੀ ਇੱਥੇ ਮੋਰਚੇ 'ਚ ਹੋਈ ਆ, ਉਹਦੀ ਡੈੱਡ ਬੋਡੀ ਉੱਥੇ ਪਈ ਆ।
ਬਠੋਈ ਦਾ, ਹਾਂ।
ਇੱਕ ਕਿਸਾਨ ਆ ਉਧਰ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ, ਉਹਦੀ ਵੀ ਡੈੱਡ ਬੋਡੀ ਉੱਥੇ ਪਈ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਪਰਿਵਾਰਾਂ ਨੂੰ ਯੋਗ ਮੁਆਵਜ਼ਾ 10-10 ਲੱਖ ਰੁਪਈਆ ਮੁਆਵਜ਼ਾ, ਸਾਰਾ ਕਰਜ਼ਾ ਖਤਮ ਤੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਵੇ ਸਰਕਾਰ। ਜਿਹੜੀ ਮੁੱਖ ਮੰਤਰੀ ਦੀ ਸਰਕਾਰ ਭਗਵੰਤ ਸਿੰਘ ਮਾਨ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ, ਇਸ ਕਰਕੇ ਦੇਵੇ ਕਿਸਾਨਾਂ ਨੂੰ। ਪਹਿਲਾਂ ਜਦੋਂ ਕਿਸਾਨ ਸ਼ਹੀਦ ਹੋਏ ਨੇ ਸਾਡੇ ਮੋਰਚਿਆਂ ਜਦੋਂ ਸ਼ਹੀਦ ਹੁੰਦੇ ਨੇ, ਉਹਨਾਂ ਬੀਕੇਯੂ ਉਗਰਾਹਾਂ ਦੇ ਜਿੰਨੇ ਮੋਰਚਾ ਕਿਸਾਨ ਸ਼ਹੀਦ ਹੋਏ ਨੇ, ਜਦੋਂ ਸ਼ਹੀਦ ਹੋ ਗਿਆ ਉਦੋਂ ਜਿੰਨਾ ਚਿਰ ਉਹਨੂੰ ਮਤਲਬ ਨੌਕਰੀ ਨਹੀਂ, ਆਪਣਾ ਮੁਆਵਜ਼ਾ ਨਹੀਂ ਦਿੱਤਾ, ਉਨੀ ਦੇਰ ਅਸੀਂ ਸੰਸਕਾਰ ਨਹੀਂ ਕੀਤਾ। ਹੁਣ ਵੀ ਅਸੀਂ ਉਨੀ ਦੇਰ ਆ ਜਿਹੜਾ ਸੰਸਕਾਰ ਆ ਜਿਹੜਾ ਨਹੀਂ ਕਰਾਂਗੇ।
ਕਿੱਦਾਂ ਦੇਖਦੇ ਹੋ ਅੱਜ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ Captain Amrinder Singh, ਉਹਨਾਂ ਦੀ ਬੇਟੀ ਜਿਹੜੇ ਅੱਜ ਮੋਦੀ ਨੂੰ ਮਿਲੇ ਹੈ ਕਿਸਾਨੀ ਤੰਗ ਨਾਲ?
ਦੇਖੋ, ਚੰਗੀ ਗੱਲ ਆ। ਇਸ ਕਰਕੇ ਜੇ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਇਹ ਕਿਸਾਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਦੇ ਨੇ, ਚੰਗੀ ਗੱਲ ਹੈਗੀ ਆ। ਇਹ ਤਾਂ ਲੋਕਾਂ ਦੀ ਆਵਾਜ਼ ਆ, ਕਿਉਂਕਿ ਲੋਕ ਇਹਨਾਂ ਦੇ